ਸਾਹਮਣੇ ਦ੍ਰਿਸ਼ ਤੁਸੀਂ ਸੰਗੋਵਾਲ ਦੇ ਸਾਹਮਣੇ ਚੱਲਦੇ ਸਤਲੁਜ ਦਰਿਆ ਦੇ ਦੇਖ ਰਹੇ ਹੋ। ਜੇ ਕਿ ਸਾਹਮਣੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਇਹ ਜਿਹੜਾ ਦਰਖਤ ਦਾ ਇੱਕ ਟਾਹਣਾ ਦਿਸ ਰਿਹਾ, ਲਗਭਗ ਇੱਥੇ ਤੱਕ ਕੱਲ੍ਹ ਇਹ ਸਟੱਡ, ਰੋਕ, ਨੋਚ ਜਿਹਨੂੰ ਅਸੀਂ ਕਹਿੰਦੇ ਆ, ਇੱਥੇ ਤੱਕ ਸੀ, ਜਿਹੜੀ ਕਿ ਪਾਣੀ ਵਹਾ ਕੇ ਲੈ ਗਿਆ, ਜਿਹਨੇ ਕਿ ਬੰਨ੍ਹ ਨੂੰ ਢਾਹ ਲੱਗਣ ਤੋਂ ਰੋਕਣਾ ਹੁੰਦਾ। ਤੇ ਉੱਥੋਂ ਚੱਲਦੀ ਚੱਲਦੀ ਤਕਰੀਬਨ ਇਹ 200 ਮੀਟਰ ਦੇ ਨੇੜੇ ਤੇੜੇ ਇਹ ਰੋਕ ਜਿਹੜੀ ਸੀ ਇੱਥੇ ਤੱਕ ਆ ਗਈ ਆ। ਤੇ ਹੁਣ ਇਹ ਤਕਰੀਬਨ ਕੋਈ 20 ਕੁ ਮੀਟਰ ਇਹ ਬਚੀ ਹੋਊਗੀ, 20 ਕੁ ਮੀਟਰ ਇਹ ਬਚੀ ਹੋਊਗੀ। ਪਰੰਤੂ ਹੁਣ ਜਿਹੜੇ ਕੱਲ੍ਹ ਨੌਜਵਾਨ ਲੱਗੇ ਸੀ, ਉਹ ਪਿੰਡਾਂ ਦੇ ਸਾਡੇ ਨੌਜਵਾਨ ਸੀਗੇ, ਪਰੰਤੂ ਹੁਣ ਜਿਹੜੇ ਮੁੰਡੇ ਲੱਗੇ ਨੇ, ਬਕਾਇਦਾ ਇੱਕ ਜਾਲੀ ਦਾ ਬਲੋਕ ਬਣਾਉਂਦੇ ਨੇ, ਬਲੋਕ ਦੇ ਵਿੱਚ ਪਾ ਕੇ ਬੋਰੇ ਰੱਖਦੇ ਨੇ। ਇਹ ਪ੍ਰੋਫੈਸ਼ਨਲ ਟੀਮ ਆ ਤੇ ਹੁਣ ਇਹਨਾਂ ਨੇ ਜਿਹੜਾ ਮੋਰਚਾ ਸਾਂਭਿਆ ਹੋਇਆ ਤੇ ਨਾਲ ਇੰਡੀਅਨ ਆਰਮੀ ਵੀ ਇੱਥੇ ਪੁੱਜੀ ਹੋਈ ਆ ਤੇ ਉਹਨਾਂ ਨੇ ਵੀ ਇਸ ਰਾਹਤ ਕਾਰਜਾਂ ਦੇ ਵਿੱਚ ਵੱਡਾ ਯੋਗਦਾਨ ਪਾਇਆ। ਤੇ ਹੁਣ ਜਿਸ ਤਰ੍ਹਾਂ ਮਰੋੜੀਆਂ ਮਾਰ ਕੇ ਜਾਲ ਦੀਆਂ ਬਲੋਕ ਬਣਾਏ, ਬਲੋਕਾਂ ਦੇ ਵਿੱਚ ਬੋਰੇ ਰੱਖੇ ਜਾਂਦੇ ਆ ਤੇ ਉਹ ਬੋਰਿਆਂ ਦੇ ਨਾਲ ਜਿਹੜੀ ਆ ਢਾਹ ਲੱਗਣੀ ਪਾਣੀ ਦੀ ਆ ਜਿਹੜੀ ਆ ਉਹ ਘੱਟ ਹੋ ਜਾਂਦੀ ਆ। ਪਾਣੀ ਦੀ ਰਫ਼ਤਾਰ ਵੀ ਕੱਲ੍ਹ ਦੇ ਮੁਕਾਬਲੇ ਬਹੁਤ ਘੱਟ ਆ। ਪਾਣੀ ਦਾ ਲੈਵਲ ਵੀ ਤਕਰੀਬਨ 2 ਫੁੱਟ ਦੇ ਨੇੜੇ ਤੇੜੇ ਹੁਣ ਥੱਲੇ ਚੱਲ ਰਿਹਾ ਕੱਲ੍ਹ ਦੇ ਮੁਕਾਬਲੇ। ਰਾਤ 12-1 ਵਜੇ ਜਿਹੜਾ ਸੀਗਾ ਉਹ ਸਾਰਾ ਹੀ ਇਸ ਮੌਕੇ ਤੇ ਤਕਰੀਬਨ ਆਹ ਜਿਹੜਾ ਰਸਤਾ ਆ, ਥਾਂ ਪਿਆ ਖਾਲੀ ਰੇਤਾ ਦਿਸ ਰਿਹਾ, ਇੱਥੇ 2 ਫੁੱਟ ਦੇ ਕਰੀਬ ਰਾਤੀਂ ਪਾਣੀ ਸੀਗਾ 1 ਵਜੇ। ਉਹਦੇ ਨਾਲੋਂ ਲਗਭਗ 1.5-2 ਫੁੱਟ ਜੇ ਪਾਣੀ ਦਾ ਲੈਵਲ ਅੰਦਾਜ਼ਨ ਘਟਿਆ ਆ ਤੇ ਉਹ ਇਸ ਵੇਲੇ ਸਾਡੇ ਲਈ ਰਾਹਤ, ਜਿਹੜਾ ਖੁਸ਼ੀ ਦਾ ਮੌਕਾ ਆ ਵੀ ਲੈਵਲ ਘਟਿਆ ਤੇ ਪਾਣੀ ਦੀ ਜਿਹੜੀ ਸਪੀਡ ਆ ਉਹ ਵੀ ਘੱਟ ਹੋਈ ਆ। ਕੱਲ੍ਹ ਤਾਂ ਇੱਥੇ ਖੜ੍ਹਿਆ ਨਹੀਂ ਸੀ ਜਾਂਦਾ ਤੇ ਪਾਣੀ ਦੀ ਰਫ਼ਤਾਰ ਬਿਲਕੁਲ ਇਸ ਨੋਚ ਨੂੰ ਹੜ੍ਹਾ ਕੇ ਲਗਭਗ 200 ਮੀਟਰ ਦੀ ਨੋਚ ਜਿਹੜੀ ਹੜ੍ਹਾਈ ਗਈ ਆ ਤੇ ਹੁਣ ਜਿਹੜੀ ਇਸ ਵੇਲੇ 20 ਕੁ ਮੀਟਰ ਦੀ ਇਹ ਸਟੱਡ ਬਚਿਆ, ਇਹਨੇ ਹੀ ਬੰਨ੍ਹ ਨੂੰ ਕੱਲ੍ਹ ਦਾ ਬਚਾ ਕੇ ਰੱਖਿਆ, ਜਿਹੜੀ ਕਿ ਹੁਣ ਰਾਹਤ ਕਾਰਜਾਂ ਦੇ ਖਾਸ ਕਰਕੇ 200, ਇਸ ਵੇਲੇ 150 ਤੋਂ 200 ਬੀਬੀਆਂ ਜਿਹੜੀਆਂ ਆ, ਬੰਦੇ ਨੇ, ਉਹ ਨਰੇਗਾ ਦੇ ਵਿੱਚ ਇੱਥੇ ਪੁੱਜ ਚੁੱਕੇ ਨੇ ਤੇ ਇਹਦਾ 150 ਤੋਂ 200 ਦਾ ਵਰਕਰ ਜਿਹੜਾ ਉਹ ਰਿਜ਼ਰਵ ਪ੍ਰਸ਼ਾਸਨ ਵੱਲੋਂ ਰੱਖਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹੋਰ ਜ਼ਰੂਰਤ ਪੈਂਦੀ ਆ ਤਾਂ ਜਿਹੜੀ ਲੇਬਰ ਆ ਸਾਡੇ ਕੋਲ ਰਿਜ਼ਰਵ ਹੋਵੇ ਤਾਂ ਕਿ ਰਾਤ ਨੂੰ ਜਾਂ ਵੇਲੇ ਕੁਵੇਲੇ ਸਾਨੂੰ ਵਰਤਣ ਦੀ ਲੋੜ ਪਵੇ ਤੇ ਉਹ ਰਿਜ਼ਰਵ ਜਿਹੜੀ ਪਿੱਛੇ ਲੇਬਰ ਬੈਠੀ ਆ ਉਹਨੂੰ ਵਰਤਿਆ ਜਾ ਸਕੇ। ਇਹ ਲਗਭਗ ਜਿਹੜਾ ਸਟੱਡ ਸੀਗਾ ਇਹ ਕੋਈ 20 ਕੁ ਮੀਟਰ ਦਾ ਬਚਿਆ, ਬਾਕੀ ਸਾਰਾ ਜਿਹੜਾ ਆ ਇਹ ਕੱਲ੍ਹ ਸਵੇਰ ਤੋਂ ਲੈ ਕੇ ਰਾਤ 12-1 ਵਜੇ ਤੱਕ ਹੜ੍ਹਾ ਕੇ ਇਹ ਦਰਿਆ ਲੈ ਗਿਆ। ਪਰ ਥੋੜ੍ਹੀ ਜਿਹੀ ਰਾਹਤ ਦੀ ਗੱਲ ਇਹ ਹੈ ਕਿ ਪਾਣੀ ਦਾ ਲੈਵਲ ਵੀ ਘਟਿਆ ਤੇ ਪਾਣੀ ਦਾ ਸਪੀਡ ਵੀ ਘੱਟ ਹੋਈ ਹੈ।